ਕਿ ਹਾਂ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਹਰ ਪਲ ਵਿਗੜਦੀ ਜਾ ਰਹੀ ਆ ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਸੁਗੜਨਾਸ਼ ਸ਼ੁਰੂ ਹੋ ਗਈਆਂ ਨੇ ਜਦੋਂ ਪਹਿਲੀ ਬੋਲੇ ਗਏ ਸਨ ਉਹ ਸ਼ਾਇਦ ਤੁਹਾਨੂੰ ਵਿੱਚ ਕਿਸਾਨਾਂ ਨੂੰ ਅਭਿਮਨਿਓ ਨੇ ਦੱਸਿਆ ਕਿ ਜੋ ਉਹਨਾਂ ਦੇ ਬੋਲ ਸਨ ਉਹ ਸ਼ਾਇਦ ਤੁਹਾਨੂੰ ਵੀ ਇੱਕ ਵਾਰ ਪਾਵੇ ਅਪ੍ਰੀਲ ਨਵੰਬਰ ਮੈਂ ਅੰਸ਼ਨ 'ਤੇ ਬੈਠੇ ਤੋਂ ਉਸ ਤੋਂ ਪਹਿਲਾਂ ਆਪਣੀ ਜਿੰਨੀ 17.5 ਕਿੱਲੇ ਜ਼ਮੀਨ ਉਹਨਾਂ ਦੇ ਪਿਤਾ ਜੀ ਨੇ ਉਹਨੂੰ ਦਿੱਤੀ ਉਹ ਆਪਣੇ بیٹے अपने घर की बहू और अपने पोते के नाम करा दी उन्होंने उसी समय तयरा थी कि भाई या लड़ाई बहुत आगे तक जाओगी या लड़ाई कोई न्यू कोने आके दो दिन पांच दिन 10 दिन में बैठ के खत्म हो जाएगी हो सका पहला कुछ लोगा ने नु लगता हो पहला कुछ लोगा ने नु भ्रम हो और 10 12 दिन भूकर हड़ताल करके खत्म कर देंगे कुछ ग्राम आ कर लेंगे यो कर लेंगे लेकिन ये तो सारे लोगा के भ्रम टूट गए होंगे 48 दिन हो लिए दो दिन पांच 50 दिन हो जाएंगे ਅਗਰ ਆਪਾਂ 48 ਘੰਟੇ ਅਗਰ ਆਪਾਂ ਕੁਝ ਨਾ ਖਾਵੇਂ ਤੇ ਮੇਰੇ ਗੱਲ ਤੇ ਮਾਰੀ ਸਾਰੇ ਦੀ ਹਾਲਤ ਹੀ ਅੜੇ ਖਰਾਬ ਹੋ ਜਾਏਗੀ ਹਾਲਤ ਡਾਊਨ ਹੋ ਜਾਏਗੀ ਉਹਨੇ 48 ਦਿਨ ਹੋ ਲਈਏ ਔਰ ਜਦ ਇੱਕ ਦਿਨ ਉਹ ਬੇਹੋਸ਼ ਹੋਏ ਥੇ ਤੋ ਉਸ ਟਾਈਮ ਬੇਹੋਸ਼ੀ ਮਤ ਜਾਤੀ ਆਣਾ ਜੋ ਉਹਨਕੇ ਆਖਰੀ ਸ਼ਬਦ ਥੇ ਜੋ ਉਹਨਕੀ ਜਥੇਬੰਦੀ ਕੇ ਉਹਨਕੀ ਯੂਨੀਅਨ ਕੇ ਜੋ ਜਨਰਲ ਸੈਕ ਉਹਨਕੋ ਜੋ ਉਹਨੋਂ ਨੇ ਸ਼ਬਦ ਬੋਲੇ ਉਹ ਸ਼ਬਦ ਹੀ ਆਪਨੇ ਬਤਾ ਦੇਂਗੇ ਉਹ ਕਿਤਨੇ ਗੰਭੀਰ ਰਹੇ ਇਸ ਮੁੱਦੇ ਨੇ ਲੈ ਕੇ ਉਹਨਾਂ ਨੇ ਸ਼ਬਦ ਇਹ ਬੋਲੇ ਜੋ ਕਾਕਾ ਸਿੰਘ ਕੋਟਡਾਉਨ ਕੇ ਆਪਣੇ ਆਰਗੇਨਾਈਜੇਸ਼ਨ ਕੇ ਜਨਰਲ ਸੈਕਟਰੀ ਹੈ ਕਿ ਕਾਕੇ ਪਤਾ ਦੀਏ ਲੋਕਾਂ ਨੇ ਕਿ ਡੱਲੇਵਾਲ ਡਰਾਮਾ ਨਹੀਂ ਕਰ ਰਿਹਾ ਤਾਂ ਡੱਲੇਵਾਲ ਆਪਣੀ ਕੌਮ ਖਾਤਰ ਜਾਨ ਦੇ ਕੇ ਚਲਾ ਗਿਆ ਜਾਂ ਉਸ ਵਿਅਕਤੀ ਕੀ ਭਾਵਨਾ ਕਿਸਾਨ ਨੂੰ ਜਗਜੀਤ ਸਿੰਘ ਡੱਲੇਵਾਲ ਦਾ ਵਰਤੋਂ ਪੰਜਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਹਰ ਪਲ ਵਿਗੜਦੀ ਜਾ ਰਹੀ ਹੈ ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਸ਼ੁੱਕਰ ਬੇਹੋਸ਼ ਹੋ ਕੇ ਡਿੱਗੇ ਸਨ ਤਾਂ ਉਹਨਾਂ ਦੇ ਜੋ ਬੋਲ ਬੁੱਲੇ ਗਏ ਸਨ ਉਹ ਸ਼ਾਇਦ ਤੁਹਾਨੂੰ ਵੀ ਚੰਜੋਰ ਦੇਣਗੇ ਕਿਸਾਨ ਨੂੰ ਅਭਿ ਮੰਨੀ ਉਹਨੇ ਦੱਸਿਆ ਕਿ ਜੋ ਉਹਨਾਂ ਦੇ ਬੋਲ ਸਨ ਉਹ ਸ਼ਾਇਦ ਤੁਹਾਨੂੰ ਵੀ ਇੱਕ ਵਾਰ ਪਾਵ ਕਰ ਦੇਣਗੇ 22 ਨਵੰਬਰ ਨੂੰ ਅੰਸ਼ਨ 'ਤੇ ਬੈਠੇ ਉਸ ਤੋਂ ਪਹਿਲਾਂ ਆਪਣੀ ਜਿਤਨੀ 17.5 ਕਿੱਲੇ ਜ਼ਮੀਨ ਨੂੰ ਕਿ ਪਿਤਾ ਜੀ ਨੇ ਉਹਨੂੰ ਦਿੱਤੀ। ਉਹ ਆਪਣੇ بیٹے ਆਪਣੇ ਘਰ ਦੀ ਬਹੂ ਅਤੇ ਆਪਣੇ ਪੋਤੇ ਦੇ ਨਾਮ ਕਰਾ ਦਿੱਤੀ। ਉਹਨਾਂ ਨੇ ਉਸੇ ਸਮੇਂ ਤੇ ਬਹਿਰਾ ਸੀ ਕਿ ਭਾਈ ਆ ਲੜਾਈ ਬਹੁਤ ਅੱਗੇ ਤੱਕ ਜਾਊਗੀ ਜਾਂ ਲੜਾਈ ਕੋਈ ਨੂਕੋਣਾ ਕਿ 2 ਦਿਨ 5 ਦਿਨ 10 ਦਿਨ ਵਿੱਚ ਬੈਠ ਕੇ ਖਤਮ ਹੋ ਜਾਏਗੀ। ਹੋ ਸਕਿਆ ਪਹਿਲਾਂ ਕੁਝ ਲੋਕਾਂ ਨੇ ਇਹਨੂੰ ਲਗਤੋ ਕਰਤਾਲ ਕਰਕੇ ਖਤਮ ਕਰ ਦੇਣਗੇ, ਕੁਝ ਗ੍ਰਾਮਾ ਕਰ ਲੈਣਗੇ, ਇਹੋ ਕਰ ਲੈਗੇ। ਲੇਕਿਨ ਇਹ ਤਾਂ ਸਾਰੇ ਲੋਕਾਂ ਕੇ ਭਰਮ ਟੁੱਟਾ ਗਏ ਹੋਣਗੇ। 48 ਦਿਨ ਹੋ ਲੀਏ 2 ਦਿਨ ਪਛ 50 ਦਿਨ ਹੋ ਜਾਣਗੇ ਅਗਰ ਆਪਾਂ 48 ਘੰਟੇ ਅਗਰ ਆਪਾਂ ਕੁਝ ਨਾ ਖਾਵੇਂ ਤੇ ਮੇਰੀ ਗੱਲ ਤੇ ਮਾਰੀ ਸਾਰਿਆਂ ਦੀ ਹਾਲਤ ਜਾੜੇ ਖਰਾਬ ਹੋ ਜਾਗੀ ਹਾਲਤ ਡਾਊਨ ਹੋ ਜਾਗੀ ਉਹਨੇ 48 ਦਿਨ ਹੋ ਲੀਏ ਔਰ ਜਬ ਇੱਕ ਦਿਨ ਉਹ ਬੇਹੋਸ਼ ਹੋਏ تھے ਤਾਂ ਉਸ ਟਾਈਮ ਬੇਹੋਸ਼ ਹੀ ਮੱਜਾਤੀ ਆਣਾ ਜੋਨ ਕੇ ਆਖਰੀ ਸ਼ਬਦ ਸਨ ਜੋ ਉਨਕੀ ਜਥੇਬੰਦੀ ਕੇ ਉਨਕੀ ਯੂਨੀਅਨ ਕੇ ਜੋ ਜਨਰਲ ਸੈਕਟਰੀ ਹੈ ਕਾਕਾ ਸਿੰਘ ਕੋਟੜਾ ਉਨਕੋ ਜੋ ਉਹਨਾਂ ਨੇ ਸ਼ਬਦ ਬੋਲੇ ਉਹ ਸ਼ਬਦੀਆ ਆਪਨੇ ਬਤਾ ਦੇਂਗੇ ਉਹ ਕਿਤਨੇ ਗੰਭੀਰ ਹੈ ਇਸ ਮੁੱਦੇ ਨੇ ਲੈ ਕੇ। ਉਹਨੋ ਨੇ ਸ਼ਬਦੀ ਇਹ ਬੋਲੇ ਜੋ ਕਾਕਾ ਸਿੰਘ ਕੋਟੜਾਉਣ ਕੇ ਆਪਣੇ ਆਰਗੇਨਾਈਜੇਸ਼ਨ ਕੇ ਜਨਰਲ ਸੈਕਟਰੀ ਹੈ ਕਿ ਕਾਕੇ ਪਤਾ ਦੀਏ ਲੋਗਾ ਨੇ ਕਿ ਡੱਲੇਵਾਲ ਡਰਾਮਾ ਨਹੀਂ ਕਰ ਰਹਾ tha ਡੱਲੇਵਾਲ ਆਪਣੀ ਕੌਮ ਖਾਤਰ ਜਾਨ ਦੇ ਕੇ ਚਲਾ ਗਿਆ। ਯਾ ਉਸ ਵਿਅਕਤੀ ਕੀ ਭਾਵਨਾ ਸਾਨ ਨੂੰ ਜਗਜੀਤ ਸਿੰਘ ਢੱਲੇਵਾਲ ਦਾ ਵਰਤਕ ਪੰਜਾਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਹਰ ਪਲ ਵਿਗੜਦੀ ਜਾ ਰਹੀ ਆ ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਸੁਗੜਨਾ ਸ਼ੁਰੂ ਹੋ ਗਈਆਂ ਨੇ ਜਦੋਂ ਪਹਿਲੀ ਵਾਰ ਬੇਹੋਸ਼ ਹੋ ਕੇ ਡਿੱਗੇ ਸਨ ਤਾਂ ਉਹਨਾਂ ਦੇ ਜੋ ਬੋਲ ਬੁਲੇ ਗਏ ਸਨ ਉਹ ਸ਼ਾਇਦ ਤੁਹਾਨੂੰ ਵੀ ਝੰਜੋੜ ਦੇਣਗੇ ਕਿਸਾਨ ਨੂੰ ਅਭਿਮਨਿਓ ਨੇ ਦੱਸਿਆ ਕਿ ਜੋ ਉਹਨਾਂ ਦੇ ਬੋਲ ਸਨ ਉਹ ਸ਼ਾਇਦ ਤੁਹਾਨੂੰ ਤੋਂ ਉਸ ਤੋਂ ਪਹਿਲਾਂ ਆਪਣੀ ਜਿੰਨੀ 17.5 ਕਿੱਲੇ ਜ਼ਮੀਨ ਉਹਨਕੇ ਪਿਤਾ ਜੀ ਨੇ ਉਹਨੂੰ ਦੀ ਸੀ ਉਹ ਆਪਣੇ بیٹے ਆਪਣੇ ਘਰ ਕੀ ਬਹੂ ਔਰ ਆਪਣੇ ਪੁੱਤ ਦੇ ਕੇ ਨਾਮ ਕਰਾ ਦਿੱਤਾ। ਉਹਨੋਂ ਨੇ ਉਸੇ ਸਮੇਂ ਤੇ ਬੇਰਾਹੀ ਕਿ ਭਾਈ ਆ ਲੜਾਈ ਬਹੁਤ ਅੱਗੇ ਤੱਕ ਜਾਊਗੀ ਜਾਂ ਲੜਾਈ ਕੋਈ ਨਿਊ ਕੋਨੇ ਆ ਕਿ 2 ਦਿਨ 5 ਦਿਨ 10 ਦਿਨ ਮੈਂ ਬੈਠ ਕੇ ਖਤਮ ਹੋ ਜਾਏਗੀ। ਹੋ ਸਕਿਆ ਪਹਿਲਾਂ ਕੁਝ ਲੋਕਾਂ ਨੇ ਇਹਨੂੰ ਲੱਗਤਾ ਹੋ ਪਹਿਲਾਂ ਕੁਝ ਲੋਕਾਂ ਨੇ ਇਹਨੂੰ ਭਰਮ ਹੋ ਔਰ ਫਿਰ 10-12 ਦਿਨ ਬੂਕ ਹੜਤਾਲ ਕਰਕੇ ਖਤਮ ਕਰ ਦੇਣਗੇ ਕੁਝ ਗ੍ਰਾਮਾ ਕਰ ਲੈਣਗੇ ਯੋ ਕਰ ਲੈਣਗੇ। ਲੇਕਿਨ ਇਹ ਤਾਂ ਸਾਰੇ ਲੋਕਾਂ ਕੇ ਭਰਮ ਟੁੱਟਾ ਗਏ ਹੋਗੇ। 48 ਦਿਨ ਹੋ ਲੀਏ 2 ਦਿਨ 5 50 ਦਿਨ ਹੋ ਜਾਣਗੇ ਅਗਰ ਆਪਾਂ 48 ਘੰਟੇ ਅਗਰ ਆਪਾਂ ਕੁਝ ਨਾ ਖਾਵੇਂ ਤੇ ਮੇਰੀ ਗੱਲ ਤੇ ਮਾਰੀ ਸਾਰੀ ਹਾਲਤ ਹੀੜੇ ਖਰਾਬ ਹੋ ਜਾਗੀ ਹਾਲਤ ਡਾਊਨ ਹੋ ਜਾਗੀ ਉਹਨੇ 48 ਦਿਨ ਹੋ ਲੀਏ ਔਰ ਜਬ ਇੱਕ ਦਿਨ ਉਹ ਬੇਹੋਸ਼ ਹੋਏ تھے ਉਸ ਟਾਈਮ ਬੇਹੋਸ਼ੀ ਮਰ ਜਾਂਦੀ ਆਣਾ ਜੋ ਉਹਨਕੇ ਆਖਰੀ ਸ਼ਬਦ ਸਨ ਜੋ ਉਨਕੀ ਜਥੇਬੰਦੀ ਕੇ ਉਨਕੀ ਯੂਨੀਅਨ ਕੇ ਜੋ ਜਨਰਲ ਸੈਕਟਰੀ ਹੈ ਕਾਕਾ ਸਿੰਘ ਕੋਟੜਾ ਉਨਕੋ ਜੋ ਉਹਨੋ ਨੇ ਸ਼ਬਦ ਬੋਲੇ ਉਹ ਸ਼ਬਦੀਆ ਆਪਨੇ ਬਤਾ ਦੇਂਗੇ ਉਹ ਕਿਤਨੇ ਗੰਭੀਰ ਹੈ ਇਸ ਮੁੱਦੇ ਨੇ ਲੈ ਕੇ ਉਹਨੋ ਨੇ ਸ਼ਬਦੀ ਇਹ ਬੋਲੇ ਜੋ ਕਾਕਾ ਸਿੰਘ ਕੋਟੜਾ ਉਹਨ ਕੇ ਆਪਣੇ ਆਰਗੇਨਾਈਜੇਸ਼ਨ ਕੇ ਜਨਰਲ ਸੈਕਟਰੀ ਹੈ ਕਿ ਕਾਕੇ ਪਤਾ ਦੀਏ ਲੋਗਾਂ ਨੇ ਕਿ ਡੱਲੇਵਾਲ ਡਰਾਮਾ ਨਹੀਂ ਕਰ ਰਿਹਾ ਸੀ ਡੱਲੇਵਾਲ ਆਪਣੀ ਕੌਮ ਖਾਤਰ ਜਾਨ ਦੇ ਕੇ ਚਲਾ ਗਿਆ ਇਹ ਉਸ ਵਿਅਕਤੀ ਦੀ ਬਾਤ ਸਾਰੰਗੂ ਜਗਜੀਤ ਸਿੰਘ ਡੱਲੇਵਾਲ ਦਾ ਵਰਤਕ ਪੰਜਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਹਰ ਪਲ ਵਿਗੜਦੀ ਜਾ ਰਹੀ ਹੈ ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਛੰਗੜਨਾ ਸ਼ੁਰੂ ਹੋ ਗਈਆਂ ਨੇ ਜਦੋਂ ਪਹਿਲੀ ਵਾਰ ਬੇਹੋਸ਼ ਹੋ ਕੇ ਡਿੱਗੇ ਸਨ ਤਾਂ ਉਹਨਾਂ ਦੇ ਜੋ ਬੋਲ ਬੁੱਲੇ ਗਏ ਸਨ ਉਹ ਸ਼ਾਇਦ ਤੁਹਾਨੂੰ ਵੀ ਚੰਜੋਰ ਦੇਣਗੇ ਕਿਸਾਨਾ ਕੋ ਅਭਿਮੰਨੀ ਉਹਨੇ ਦੱਸਿਆ ਕਿ ਜੋ ਉਹਨਾਂ ਦੇ ਬੋਲ ਸਨ ਉਹ ਸ਼ਾਇਦ ਤੁਹਾਨੂੰ ਵੀ ਇੱਕ ਵਾਰ ਪਾਵ ਕਰ ਦੇਣਗੇ ਅੱਜ ਨਵੰਬਰ ਮਨਾ ਅੰਸ਼ਨ ਕਾ ਬੈਠੇ ਉਸ ਤੋਂ ਪਹਿਲਾਂ ਆਪਣੀ ਜਿੰਨੀ 17.5 ਕਿੱਲੇ ਜ਼ਮੀਨ ਨੂੰ ਕਿ ਪਿਤਾ ਜੀ ਨੇ ਉਹਨੂੰ ਦਿੱਤੀ ਉਹ ਆਪਣੇ بیٹے ਆਪਣੇ ਘਰ ਕੀ ਬਹੂ আর ਆਪਣੇ ਪੋਤੇ ਦੇ ਨਾਮ ਕਰਾ ਦਿੱਤੀ ਉਹਨਾਂ ਨੇ ਉਸੇ ਸਮੇਂ ਤੇ ਬਹਿਰਾ ਸੀ ਕਿ ਭਾਈ ਇਹ ਲੜਾਈ ਬਹੁਤ ਅੱਗੇ ਤੱਕ ਜਾਊਗੀ ਜਾਂ ਲੜਾਈ ਕੋਈ ਨਿਊ ਕੋਨੇ ਆ ਕਿ 2 ਦਿਨ 5 ਦਿਨ 10 ਦਿਨ ਮੈਂ ਬੈਠ ਕੇ ਖਤਮ ਹੋ ਜਾਏਗੀ ਹੋ ਸਕਿਆ ਪਹਿਲਾਂ ਕੁਝ ਲੋਕਾਂ ਨੇ ਇਹਨੂੰ ਲੱਗਤਾ ਉਹ ਪਹਿਲਾਂ ਕੁਝ ਲੋਕਾਂ ਨੇ ਇਹਨੂੰ ਡਰ ਕੇ ਖਤਮ ਕਰ ਦੇਣਗੇ ਕੁਝ ਗ੍ਰਾਮਾ ਕਰ ਲੈਣਗੇ ਇਹੋ ਕਰ ਲੈਣਗੇ لیکن یہ تو سارے لوگوں کے برم ٹوٹ گئے ہوں گے 48 دن ہو لیے 2 دن پچھ 50 دن ہو جائیں گے اگر اپ 48 گھنٹے اگر اپ کچھ نہ کھاویں تو میری حالت ہماری سارے کی حالت جڑے خراب ہو جائے گی حالت ڈاؤن ہو جائے گی انہوں نے 48 دن ہو لیے اور جب ایک دن وہ بے ہوش ہوئے تھے تو اس ٹائم بے ہوش ہی میں جاتی انا جو ان کے آخری شبد تھے जो उनकी जत्थेबंदी के उनकी यूनियन के जो जनरल सेक्रेटरी हैं काका सिंह कोटड़ा उनको जो उन्होंने शब्द बोले वो शब्द ये आपने बता देंगे वो कितने गंभीर मुद्दे ने लेकर उन्होंने शब्द ये बोले जो काका सिंह कोटड़ा उनके अपने ऑर्गेनाइजेशन के जनरल सेक्रेटरी हैं, कि काके बता दिए लोग डलेवाल ड्रामा नहीं कर रहा था डलरजान देकर चला गया या उस व्यक्ति की भावना ਕਿਸਾਨ ਨੂੰ ਜਗਜੀਤ ਸਿੰਘ ਡੱਲੇਵਾਲ ਦਾ ਵਰਤਕ ਪੰਜਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਹਰ ਪਲ ਵਿਗੜਦੀ ਜਾ ਰਹੀ ਆ ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਸੁਗੜਨਾ ਸ਼ੁਰੂ ਹੋ ਗਈਆਂ ਨੇ ਜਦੋਂ ਪਹਿਲੀ ਵਾਰ ਬੇਹੋਸ਼ ਹੋ ਕੇ ਡਿੱਗੇ ਸਨ ਤਾਂ ਉਹਨਾਂ ਦੇ ਜੋ ਬੋਲ ਬੁੱਲੇ ਗਏ ਸਨ ਉਹ ਸ਼ਾਇਦ ਤੁਹਾਨੂੰ ਵੀ ਝੰਜੋੜ ਦੇਣਗੇ ਕਿਸਾਨ ਨੂੰ ਅਭਿਮੰਨੀ ਉਹਨੇ ਦੱਸਿਆ ਕਿ ਜੋ ਉਹਨਾਂ ਦੇ ਬੋਲ ਸਨ ਉਹ ਸ਼ਾਇਦ ਤੁਹਾਨੂੰ ਵੀ ਇੱਕ ਵਾਰ ਪਾਵਕ ਕਰ ਦੇਣਗੇ 22 ਨਵੰਬਰ ਨੂੰ ਅੰਸ਼ਣ 'ਤੇ ਬੈਠੇ तो उससे पहले अपनी जितनी 17.5 किलो जमीन उनके पिताजी ने उनको दी थी वो अपने बेटे अपने घर की बहू और अपने पोते के नाम करा दी उन्होंने उसी समय से बेरा थी कि भाई या लड़ाई बहुत आगे तक जाओगी या लड़ाई कोई यूं कोने आ हो सका पहला कुछ लोगों ने यूं लगता हो पहला कुछ लोगों ने यूं भ्रम हो और 10 12 दिन भू हड़ताल करके खत्म कर देंगे कुछ ड्रामा कर लेंगे यूं कर लेंगे लेकिन ये तो सारे लोगों के भ्रम टूट गए होंगे 48 ਦਿਨ ਹੋ ਲੀਏ 2 ਦਿਨ 5 50 ਦਿਨ ਹੋ ਜਾਣਗੇ ਅਗਰ ਆਪਾਂ 48 ਘੰਟੇ ਅਗਰ ਆਪਾਂ ਕੁਝ ਨਾ ਖਾਵੇਂ ਤੇ ਮੇਰੀ ਗੱਲ ਤੇ ਮਾਰੀ ਸਾਰੀ ਹਾਲਤ ਹੀੜੇ ਖਰਾਬ ਹੋ ਜਾਗੀ ਹਾਲਤ ਡਾਊਨ ਹੋ ਜਾਗੀ ਉਹਨੇ 48 ਦਿਨ ਹੋ ਲੀਏ ਔਰ ਜਬ ਇੱਕ ਦਿਨ ਉਹ ਬੇਹੋਸ਼ ਹੋਏ تھے ਉਸ ਟਾਈਮ ਬੇਹੋਸ਼ ਹੀ ਮਰ ਜਾਂਦੀ ਆਣਾ ਜੋ ਉਹਨਕੇ ਆਖਰੀ ਸ਼ਬਦ ਸਨ ਜੋ ਉਨਕੀ ਜਥੇਬੰਦੀ ਕੇ ਉਨਕੀ ਯੂਨੀਅਨ ਕੇ ਜੋ ਜਨਰਲ ਸੈਕਟਰੀ ਹੈ ਕਾਕਾ ਸਿੰਘ ਕੋਟੜਾ ਉਨਕੋ ਜੋ ਉਹਨੋ ਨੇ ਸ਼ਬਦ ਬੋਲੇ ਉਹ ਸ਼ਬਦੀਆ ਆਪਨੇ ਬਤਾ ਦੇਂਗੇ ਉਹ ਕਿਤਨੇ ਗੰਭੀਰ ਹੈ ਇਸ ਮੁੱਦੇ ਨੇ ਲੈ ਕੇ। ਉਹਨੋ ਨੇ ਸ਼ਬਦੀ ਇਹ ਬੋਲੇ ਜੋ ਕਾਕਾ ਸਿੰਘ ਕੋਟੜਾਉਂ ਕੇ ਆਪਣੇ ਆਰਗੇਨਾਈਜੇਸ਼ਨ ਕੇ ਜਨਰਲ ਸੈਕਟਰੀ ਹੈ ਕਿ ਕਾਕੇ ਪਤਾ ਦੀ ਇਹ ਲੋਗਾਂ ਨੇ ਕਿ ਡੱਲੇਵਾਲ ਡਰਾਮਾ ਨਹੀਂ ਕਰ ਰਹਾ tha ਡੱਲੇਵਾਲ ਆਪਣੀ ਕੌਮ ਖਾਤਰ ਜਾਨ ਦੇ ਕੇ ਚਲਾ ਗਿਆ। ਯਾ ਉਸ ਵਿਅਕਤੀ ਕੀ ਭਾਵਨਾ ਸਾਨਾਂ ਨੂੰ ਜਗਜੀਤ ਸਿੰਘ ਢੱਲੇਵਾਲ ਦਾ ਵਰਤਕ ਪੰਜਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਹਰ ਪਲ ਵਿਗੜਦੀ ਜਾ ਰਹੀ ਆ ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਸੁਗੜਨਾ ਸ਼ੁਰੂ ਹੋ ਗਈਆਂ ਨੇ ਜਦੋਂ ਪਹਿਲੀ ਵਾਰ ਬੇਹੋਸ਼ ਹੋ ਕੇ ਡਿੱਗੇ ਸਨ ਤਾਂ ਉਹਨਾਂ ਦੇ ਜੋ ਬੋਲ ਬੁਲੇ ਗਏ ਸਨ ਉਹ ਸ਼ਾਇਦ ਤਾਂ ਤੁਹਾਨੂੰ ਵੀ ਝੰਜੋੜ ਦੇਣਗੇ ਕਿਸਾਨਾਂ ਨੂੰ ਅਭਿਮੰਨੀ ਉਹਨੇ ਦੱਸਿਆ ਕਿ ਜੋ ਉਹਨਾਂ ਦੇ ਬੋਲ ਸਨ ਉਹ ਸ਼ਾਇਦ ਤਾਂ ਤੁਹਾਨੂੰ ਵੀ ਇੱਕ ਵਾਰ ਭਾਵ ਕਰ ਦੇਣਗੇ 23 ਨਵੰਬਰ ਨੂੰ ਅੰਸ਼ਣ 'ਤੇ ਬੈਠੇ तो उससे पहला अपनी जितनी 17.5 किलो जमीन उनके पिताजी ने उनको दी थी वो अपने बेटे अपने घर की बहू और अपने पोते के नाम करा दी उसी समय से बेरा थी कि भाई या लड़ाई बहुत आगे तक जाओगी या लड़ाई कोई न्यू कोने है कि दो दिन पांच दिन 10 दिन में बैठ के खत्म हो जाएगी हो सका पहला कुछ लोगों ने नु लगता हो पहला कुछ लोगों ने नु भ्रम हो और भाई 10 12 दिन भूख हड़ताल करके कर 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 खत्म कर देंगे कुछ ड्रामा कर लेंगे यो कर लेंगे ਲੇਕਿਨ ਇਹ ਤਾਂ ਸਾਰੇ ਲੋਕਾਂ ਕੇ ਭਰਮ ਟੁੱਟਾ ਗਏ ਹੋਣਗੇ 48 ਦਿਨ ਹੋ ਲਈ ਹੈ 2 ਦਿਨ ਪਾਛ 50 ਦਿਨ ਹੋ ਜਾਣਗੇ ਅਗਰ ਆਪਾਂ 48 ਘੰਟੇ ਅਗਰ ਆਪਾਂ ਕੁਝ ਨਾ ਖਾਵੇਂ ਤੇ ਮੇਰੇ ਗੱਲ ਤੇ ਮਾਰੀ ਸਾਰੇ ਦੀ ਹਾਲਤ ਹੀ ਅੜੇ ਖਰਾਬ ਹੋ ਜਾਏਗੀ ਹਾਲਤ ਡਾਊਨ ਹੋ ਜਾਏਗੀ ਉਹਨਾਂ 48 ਦਿਨ ਹੋ ਲਈਏ ਔਰ ਜਬ ਇੱਕ ਦਿਨ ਉਹ ਬੇਹੋਸ਼ ਹੋਏ تھے ਤੋ ਉਸ ਟਾਈਮ ਬੇਹੋਸ਼ੀ ਮਤ ਜਾਤੀ ਆਣਾ ਜੋ ਉਹਨਾਂ ਕੇ ਆਖਰੀ ਸ਼ਬਦ تھے ਜੋ ਉਹਨਾਂ ਕੀ ਜਥੇਬੰਦੀ ਕੇ ਉਹਨਾਂ ਕੀ ਯੂਨੀਅਨ ਕੇ ਜੋ ਜਨਰਲ ਸੈਕਟਰੀ ਹੈ ਕਾਕਾ ਸਿੰਘ ਕੋਟੜਾ उनको जो उन्होंने शब्द बोले वो शब्द ये आपने बता देंगे वो कितने गंभीर हैं इस मुद्दे ने लेकर उन्होंने शब्द ये बोले जो काका सिंह कोटड़ा उनके अपने ऑर्गेनाइजेशन के जनरल सेक्रेटरी हैं, कि काके के वाल ड्रामा नहीं कर रहे वाल अपनी कौम जान दे के चले आ गया या उस व्यक्ति की भावना ਕਿਸਾਨ ਨੂੰ ਜਗਜੀਤ ਸਿੰਘ ਡੱਲੇਵਾਲ ਦਾ ਵਰਤਕ ਪੰਜਾਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਹਰ ਪਲ ਵਿਗੜਦੀ ਜਾ ਰਹੀ ਆ ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਛੰਗੜਨਾ ਸ਼ੁਰੂ ਹੋ ਗਈਆਂ ਨੇ ਜਦੋਂ ਪਹਿਲੀ ਵਾਰ ਬੇਹੋਸ਼ ਹੋ ਕੇ ਡਿੱਗੇ ਸਨ ਤਾਂ ਉਹਨਾਂ ਦੇ ਜੋ ਬੋਲ ਬੁਲੇ ਗਏ ਸਨ ਉਹ ਸ਼ਾਇਦ ਤੁਹਾਨੂੰ ਵੀ ਚੰਗੌਰ ਦੇਣਗੇ ਕਿਸਾਨਾਂ ਨੂੰ ਅਭਿਮੰਨੀ ਉਹਨੇ ਦੱਸਿਆ ਕਿ ਜੋ ਉਹਨਾਂ ਦੇ ਬੋਲ ਸਨ ਉਹ ਸ਼ਾਇਦ ਤੁਹਾਨੂੰ ਵੀ ਇੱਕ ਵਾਰ ਪਾਵ ਕਰ ਦੇਣਗੇ 22 ਨਵੰਬਰ ਨੂੰ ਅੰਸ਼ਣ 'ਤੇ ਬੈਠੇ तो उससे पहले अपनी जितनी 17.5 किले जमीन उनके पिताजी ने उनको दी थी वो अपने बेटे अपने घर की बहू और अपने पोते के नाम करा दी उन्होंने उसी समय पे आगे तक जाओगी या लड़ाई कोई न्यू कोनेया के दो दिन पांच दिन 10 दिन में बैठ के खत्म हो जाएगी हो सका पहले कुछ लोगों ने लगाओ पहले कुछ लोगों ने भ्रम हो और 10 12 दिन भू करताल करके खत्म कर देंगे कुछ ग्राम आ कर लेंगे यो कर लेंगे لیکن یہ تو سارے لوگوں کے برہم ٹوٹا گئے ہوں گے 48 دن ہلیے 2 دن پچھ 50 دن ہو جائیں گے اگر اپ 48 گھنٹے اگر اپ کچھ نہ کھاویں تو میری گل تے ہماری سارے کی حالت جڑے خراب ہو جائے گی حالت ڈاؤن ہو جائے گی انہاں 48 دن ہلیے اور جب ایک دن وہ بے ہوش ہوئے تھے تو اس ٹائم بے ہوش ہی مت جاتی انا جون کے آخری شبد تھے جو ان کی جثتبندی کے ان کی یونین کے جو جنرل سیکرٹری ہیں کاکا سنگھ کوٹڑا उनको जो उन्होंने शब्द बोले वो शब्द ये आपने बता देंगे वो कितने गंभीर हैं इस मुद्दे ने लेकर उन्होंने शब्द ये बोले जो काका सिंह कोटड़ा के अपने ऑर्गेनाइजेशन के जनरल सेक्रेटरी हैं, कि काके बता दिए लोग डलेवाल ड्रामा नहीं कर रहा था डलेवाल अपनी कौम खातर जान देकर चला गया या उस व्यक्ति की भावना ਸਾਨੂੰ ਕੁਝ ਜੇ ਸਿੰਘ ਢੱਲੇਵਾਲ ਦਾ ਵਰਤੋਂ 50ਵੇਂ ਦਿਨ ਦੇ ਵਿੱਚ ਸ਼ਾਮਲ ਹੋ ਗਿਆ ਤੇ ਕਿਹਾ ਜਾ ਰਿਹਾ ਕਿ ਉਹਨਾਂ ਦੀ ਸਿਹਤ ਹਰ ਪਲ ਵਿਗੜਦੀ ਜਾ ਰਹੀ ਆ ਹੁਣ ਤਾਂ ਉਹਨਾਂ ਦੀਆਂ ਹੱਡੀਆਂ ਵੀ ਸੁਗੜ ਛੋ ਕੇ ਡਿੱਗੇ ਸਨ ਤਾਂ ਉਹਨਾਂ ਦੇ ਜੋ ਬੋਲ ਬੁੱਲੇ ਗਏ ਸਨ ਉਹ ਸ਼ਾਇਦ ਤੁਹਾਨੂੰ ਵੀ ਝੰਜੋੜ ਦੇਣਗੇ ਕਿਸਾਨ ਆ ਕੋ ਅਭਿਮੰਨੀ ਉਹਨੇ ਦੱਸਿਆ ਕਿ ਜੋ ਉਹਨਾਂ ਦੇ ਬੋਲ ਸਨ ਉਹ ਸ਼ਾਇਦ ਤੁਹਾਨੂੰ ਵੀ ਇੱਕ ਵਾਰ ਭਾਵ ਕਰ ਦੇਣਗੇ 23 ਨਵੰਬਰ ਮੈਂ ਅੰਸ਼ਨ 'ਤੇ ਬੈਠੇ ਤੋਂ ਉਸ ਤੋਂ ਪਹਿਲਾਂ ਆਪਣੀ ਜਿੰਨੀ 17.5 ਕਿਲੇ ਜ਼ਮੀਨ ਉਹਨਾਂ ਦੇ ਪਿਤਾ ਜੀ ਨੇ ਉਹਨੂੰ ਦੀ ਸੀ ਉਹ ਆਪਣੇ بیٹے ਆਪਣੇ ਘਰ ਦੀ ਬਹੂ اور ਆਪਣੇ ਪੋਤੇ ਕੇ ਨਾਮ ਕਰਾ ਦਿੱਤੇ। ਉਹਨਾਂ ਨੇ ਉਸੇ ਸਮੇਂ ਤੇ ਬੇਰਾਹੀ ਕਿ ਭਾਈ ਆ ਲੜਾਈ ਬਹੁਤ ਅੱਗੇ ਤੱਕ ਜਾਊਗੀ ਜਾਂ ਲੜਾਈ ਕੋਈ ਨਿਊ ਕੋਨੇ ਆ ਕੇ 2 ਦਿਨ 5 ਦਿਨ 10 ਦਿਨ ਮੈਂ ਬੈਠ ਕੇ ਖਤਮ ਹੋ ਜਾਗੀ। ਹੋ ਸਕਿਆ ਪਹਿਲਾਂ ਕੁਝ ਲੋਗਾਂ ਨੇ ਨੂੰ ਲੱਗਤਾ ਉਹ ਪਹਿਲਾਂ ਕੁਝ ਲੋਗਾਂ ਨੇ ਨੂੰ ਭਰਮ ਹੋ ਉਹ 10 12 ਦਿਨ ਬੂ ਘਰਤਾਲ ਕਰਕੇ ਖਤਮ ਕਰ ਦੇਣਗੇ ਕੁਝ ਗ੍ਰਾਮਾ ਕਰ ਲੈਣਗੇ ਯੋ ਕਰ ਲੈਣਗੇ। ਲੇਕਿਨ ਇਹ ਤਾਂ ਸਾਰੇ ਲੋਕਾਂ ਕੇ ਭਰਮ ਟੁੱਟਾ ਗਏ ਹੋਣਗੇ। 48 ਦਿਨ ਹੋ ਲੀਏ 2 ਦਿਨ ਪਾਛੇ 50 ਦਿਨ ਹੋ ਜਾਣਗੇ ਅਗਰ ਆਪਾ 48 ਘੰਟੇ ਅਗਰ ਆਪਾ ਕੁਝ ਨਾ ਖਾਵੇ ਤੇ ਮੇਰੀ ਗੱਲ ਤੇ ਮਾਰੀ ਸਾਰਿਆਂ ਦੀ ਹਾਲਤ ਜਾੜੇ ਖਰਾਬ ਹੋ ਜਾਗੀ ਹਾਲਤ ਡਾਊਨ ਹੋ ਜਾਗੀ ਉਹਨੇ 48 ਦਿਨ ਹੋ ਲੀਏ ਔਰ ਜਦ ਬੇ